ਰੱਖੋ ਮਨ ਮਾਹੇ, ਨਾਨਕ ਬਹੁਰ ਨਾ ਵਹਿ ਜਾਹੇ। ਤਿਸਤੇ ਦੂਰ ਕਹਾਂ ਕੋ ਜਾਏ, ਉਬਰੈ ਰਖਨਹਾਰ ਧਿਆਏ। ਨਿਰਭਜ ਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਜਿਸ ਪ੍ਰਭ ਰਾਖੈ ਤਿਸ ਨਾਹੀ ਦੂਖ, ਨਾਮ ਜਪਤ ਮਨ ਹੋਵਤ ਸੂਖ। ਚਿੰਤਾ ਜਾਏ ਮਿਟੈ ਹੰਕਾਰ, ਤੇ ਜਨ ਕੋ ਕੋਈ ਨ ਪੁੱਛਣਹਾਰ। ਪੂਰੀ ਅਮਰਤ ਜਾ ਕੀ ਦ੍ਰਿਸ਼ਟ, ਦਰਸ਼ਨ ਪੇਖ ਕੁਦਰਤ ਸ੍ਰਿਸ਼ਟ। ਚਰਨ ਕਮਲ ਜਾ ਕੇ ਅਨੂਪ, ਸਭਲ ਦਰਸ਼ਨ ਸੁੰਦਰ ਹਰ ਰੂਪ। ਤਨ ਸੇਵਾ ਸੇਵਕ ਬਲ, ਜਿਸ ਮਨ ਬਸੈ ਸੋ ਨਿਹਾਲ, ਤਾ ਕੈ ਨਿਕਟ ਨਾ ਕਾਲ। ਨਿਰਭੈ ਅਮਰਾ ਪਦ ਪਾਇਆ, ਨਾਨਕ ਹਰ ਧਿਆਇਆ। ਸ਼ਲੋਕ। ਕਹਿ ਨਾ ਜਾਈ ਅਚਰਜ ਵਿਸਮਾਦ, ਤਨ ਦੇਖੈ ਜਿਸ ਆਪ ਦਿਖਾਏ। ਨਾਨਕ ਕੋ ਤੇ
ਰੂਪ ਸਭ ਗੁਣਾ ਏਕ ਵਸੀ ਅਸੂਲ ਪੱਤਰ ਏਕ ਬਾਣੀ ਰੋਟੀ ਸਭ ਕੋ ਮਾਇਆ ਕੋ ਬੋਲ ਕੋ ਬੋਲ ਸਭ ਕਾ ਕਹੇ ਜਾਈਐ ਗੁਣਾ ਦੋਰ ਸਭ ਓਟ ਜਾਤੀ ਜੋਤ ਧਾਰ ਸੋਮੀ ਓਟ ਜੋਤ ਗੁਰ ਪ੍ਰਸਾਦ ਧੰਨ ਕਾ ਨਾਸ। ਨਾਨਕ ਤਰੋ ਗੁਸਾ ਸੰਤਰਾ ਸਾਗਰ ਗੁਰ ਕਰੋਈਐ। ਸੰਤ ਬਿਨਾ ਸਹਿ ਸਭ ਧਰਮ ਸੰਤ ਬਿਨਾ ਸੋ ਸੋ ਸਤ ਸਰਬ ਜਪੀ ਰਾਮ ਸਿੰਘ ਰਤਨ ਨਿੰਦਰ ਕਾ ਦਿਸ਼ਟੀ ਰੰਗ ਸਤਿਗੁਰ ਸਭ ਸੋ ਕੈਤ। ਜੋ ਜੋ ਹੋਏ ਸੋਈ ਹੁਕਮ ਮਾਨੈ, ਧੰਨ ਕਰਾਵ ਹਾਰ ਪੁਨਰ ਜਨਮੈ ਅੰਤਰ ਵਸੇ ਬਾਹਰ ਪਈ ਹੋਈ। ਨਾਨਕ ਦਰਸ਼ਨ ਦਰਸ਼ਨ ਹੋਈ, ਆਪ ਸਤ ਕੀਆ ਸਭ ਸਤ। ਤਿਨ ਪ੍ਰਭ ਤੇ ਸਭ ਕਰੀਐ ਦੂਰ, ਆਪੇ ਆਪ ਆਪ ਭਰਪੂਰ, ਅੰਤਰਗਤ ਸਭ ਜਨਾਏ। ਨਾਨਕ ਤੇ ਜਨਾ ਉਪਜੈ ਸਰਬ ਪੂਰਾ ਵਰਤਾਰਾ। ਸਰਬ ਨਾਥ ਪੇਖਣ ਹਾਰਾ, ਸੋ ਸਮਗਰੀ ਜਾ ਕਾ ਤਨਾ, ਆਪਣੀ ਜਸ ਆਪਣੀ ਸੇਵਾ। ਆਵਨ ਜਾਣ ਇਕ ਖੇਲ ਬਣਾਇਆ, ਅੱਗੇ ਕਾਦੀ ਕੀਨੀ ਮਾਇਆ, ਸਭ ਕੈ ਮਧ ਅਮਿਤ ਤੋੜ ਹੈ। ਜੋ ਕੁਝ ਕਹੇ ਸੋ ਆਪੇ ਕਰਾਇਆ, ਅੱਗੇ ਆਵੈ ਅੱਗੇ ਜਾਈ। ਆਪੇ ਜਾਣੈ ਆਪਣੇ ਜੀ ਕੀ ਆਪ ਸਾਥ ਕੀ ਸਭ ਸਮਾਨ ਸਭ ਪ੍ਰਸਾਦ ਨਾਨਕ ਕੋ ਜਾਣ ਜੋ ਜਾਣੈ ਸੋ ਕੋ ਆਪ ਮਿਲਾਇ ਲੈ ਪਾਸੇ। ਰਾਮ ਭਗਵੰਤ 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 ਜੀਵਨ ਮੁਕਤ ਸਰਬ। ਜਨ ਕਾ ਬੜਾ ਸੁਹਾਵੇ, ਜਨ ਕਾ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰਾਏ ਸੰਸਾਰ, ਨਾਨਕ ਜਨ ਕਾ ਸਦਾ ਨਮਸਕਾਰ। ਸ਼ਲੋਕ। ਪੂਰਾ
ਉਤਰੈ ਚੰਦ ਆਪ ਜਾ ਕੋ ਤਰੰਗ। ਸੰਤ ਜਨਾ ਕੀ ਧੂੜ ਮਨ ਮੰਗੋ, ਆਪ ਸਭਨ ਬੇਨਤੀ ਕਰੋ। ਸਾਧ ਸੰਗ ਸਦਾ ਕਰੋ, ਅੰਮ੍ਰਿਤ ਸੇਵ ਰਹੇ ਹੋ ਨਾਮ। ਨਾਨਕ ਪੂਰੇ ਗੁਰੂ ਆਪ ਸਦਾ ਆਨੰਦ ਸਾਧ ਸੰਗਤ ਪਰਮਾਨੰਦ ਨਰਕ ਨਿਵਾਰਨ ਧਾਰ ਵਜੀਓ। ਗੁਰ ਗੋਬਿੰਦ ਮਤ ਲਖ ਪੀਓ। ਚਿਤ ਚਿਤ ਬਹੋ ਨਾ ਦਾਹਿ ਦੇ ਗਏ ਗੁਰੂ ਸਦਾ ਗੁਰੂ ਗੋਪਾਲ ਦਾਮੋਦਰ ਦੀਨ ਦਇਆਲ ਦੁਖ ਭੰਜਨ ਪੂਰਨ ਕਿਰਪਾਲ। ਸਿਮਰ ਸਿਮਰ ਨਾਮ ਵਾਰ ਵਾਰ ਹਮ ਦਇਆ ਰਾਮ ਕੋ ਸੁਨੋ ਹਰ ਕੇ ਵਚਨ। ਅਮੋਲਕ ਲਾਲ ਹੈ ਰਤਨ ਗੁਰੂ ਕਾ ਬਹੁਤ ਆਰ ਆਪਣਾ ਕੰਨ ਪਾਰ ਜੀ ਕੋ ਦਾ ਕਾ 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 ਜਾਇ ਸੰਤ ਵਾਜਾ ਬਲੰਦ ਕਰੇ ਪ੍ਰਭ ਗਾਜੈ। ਪਰਮਰੇ ਗੋਪਾਲ ਰਾਤ ਕੈ ਮਾਥੇ। ਨਾਨਕ ਉਤਰੇ ਤੁਮ ਕਾ ਸਾਥੇ ਸਰਬ ਸਰਬ ਸੁਖ ਆਏ। ਕਰ ਕਿਰਪਾ ਪ੍ਰਭ ਆਪ ਮਿਲਾਏ।
ਕੇ ਪੈਰ ਪਾਏ ਸਭ ਲਏ ਅੰਮ੍ਰਿਤ ਨਾਮ ਸਾਧ।
ਪ੍ਰਭ ਕੈ ਲੋ ਸਭ ਤੀਰ ਪਾਇਆ ਸਥਾਨ। ਬਾਵਨ ਹੋਇਆ ਆਵਣ ਜਾਣ ਹਰ ਧਨ ਖਾਨ ਕੰਨਾ ਜਨ ਸੋਇ। ਨਾਨਕ ਜਿਸਾ ਪ੍ਰਾਪਤ ਹੋਏ ਖੇਮ ਸ਼ਾਂਤ ਰਜ ਨਵ ਨਿਤ ਬੁੱਧ ਸਰਬ ਦਾ ਸਿੱਧ ਵਿਦਿਆ ਤਪ ਜੋਗ ਪ੍ਰਭ ਧਿਆਨ। ਗਿਆਨ ਸ੍ਰੇਸ਼ਟ ਊਤਮ ਇਸਨਾਨ। ਚਾਰ ਪਦਾਰਥ ਕਮਲ ਪ੍ਰਗਾਸ ਸਭ ਕੈ ਮਧ ਸਗਲ ਦੇਵ ਦਾਸ। ਸੁੰਦਰ ਚਤੁਰ ਬਤ ਕਾ ਵੇਤਾ ਸਮਦਰਸੀ ਏਕ ਦ੍ਰਿਸ਼ਟ ਤਹ ਬਲ ਤਿਨ ਕਾ ਮੁਖ ਭਣੇ। ਗੁਰੂ ਨਾਨਕ ਨਾਮ ਵਚਨ ਮਨ ਸੁਣੇ ਹੋਇ ਨਾਮ ਜਪੈ ਮਨ ਕੋਇ। ਸਭ ਗੋਬਿੰਦ ਨਾਮ ਧੁਨ ਬਾਣੀ ਸਿਮਰਤ ਸਾਸਤ ਬੋਲੇ ਨਾਨਕ ਤੇ ਆਏ ਜਿਸ ਮਨ ਵਸੈ ਸੁਨੈ ਲਾਏ ਪ੍ਰੀਤਮ। ਤੇ ਜਨ ਆਵੈ ਹਰ ਪ੍ਰਭ ਚੀਤ ਜਨਮ ਮਰਨ ਤਾ ਕਾ ਦੂਖ ਨਿਵਾਰੈ ਜਲਬ ਦੋ ਤਤਕਾਲ ਉਧਾਰੈ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਸਾਧ ਨਾਮ ਨਿਰਮਲਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਣੀ। ਨਾਨਕ ਸਾਧ ਨਾਮ ਨਿਰਮਲਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਣੀ। ਨਾਨਕ ਗੁਣ ਨਾਮ ਸੁਖ। ਰਾਮ ਕਲੀ ਮਹੱਲਾ ਤੀਜਾ। ਆਨੰਦ ਓੰਕਾਰ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ ਭਗਤ ਗਾਵ ਆਈਆਂ ਸੋ ਤਾ ਗਾਵ ਹਰੀ ਕੇ ਰਾਮ ਵਿਧੀ ਵਸਾਇਆ। ਕਹ ਨਾਨਕ ਆਨੰਦ ਹੋਇਆ ਸਤਿਗੁਰ ਮਲਾ ਲੈ ਆਵਾ ਕੋ ਮੰਗ ਲੈ।
ਸਤਿ ਸ੍ਰੀ ਅਕਾਲ ਜੀ ਬਾਬਾ ਜੀ।
ਗੁਰੂ ਪਤ ਅੰਮ੍ਰਿਤ ਖਾਨਾ ਅੰਗੀਕਾਰ ਕਰੇ ਤੇਰਾ ਕਾਜ ਸਭ ਸਵਾਰਨਾ ਤੁਮ ਲਾਗ ਤੁਮ ਰਖ ਸੁਆਮੀ।
ਨਾ ਨਾ ਕਹਦੇ ਵੀ ਬਾਬਾ।
ਹਰ ਬਾਤ ਸੁਣਾਏ ਸਵਾ ਉੱਪਰ ਹੋ ਜਾਈਆ ਸਦਾ ਕਰਣ ਕੀਤਾ ਗੁਰ ਪਾਉ ਦੀ ਆਉ ਗੁਰ ਕਾ ਨਾਨਕ ਸੋ ਸੋ ਸਭ ਤੋਂ ਸਤਨਾਮ ਮਿਲਾਇਆ ਲਾਲੋ ਵਰਗੁ ਵਸ ਕੀਤੇ। ਕਾਲ ਕੰਟ ਪਜਾਰਿਆ ਪ੍ਰਤਰ ਪਾਇਆ ਤੁਮ ਜਨ ਕਾ ਸੋਨਾ ਹਰ ਕਾ ਲਾਗ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਤੋ ਸਗਲ ਸੰਤ ਪਾਰ ਜਗ ਭਇ ਸਰਸੇ ਪੂਰੇ ਗੁਰ ਕੋ ਗਿਆਨੀ। ਸੁਰਤ ਪੁਨੀਤ ਸਤ ਭਗਤ ਸਤਿਗੁਰੂ ਰਹਿਆ ਪੂਰੇ ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਜਗਤ ਚੰਗਿਆਈਆਂ ਬੁਰਿਆਈਆਂ ਵਾਸਤੇ ਧਰਮ ਦੂਰ। ਕਰਨੀ ਆਪੋ ਆਪਣੀ ਕੋ ਨੇੜੇ ਕੋ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਜਿਨੀ ਨਾਮ ਧਿਆਇਆ ਗ੍ਰਹਿ ਮਸਕਤ ਕਾਲ, ਨਾਨਕ ਤੇ ਕੋ ਬੋਲ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।
ਤੁਮ ਮਾਤ ਪਿਤਾ ਹਮ ਬਾਲਕ, ਤੁਮਰੀ ਕਿਰਪਾ ਮਹਿ ਕੋਇ ਨ ਜਾਣੈ। ਤੁਮਰਾ ਅੰਤ ਊਚੇ ਤੇ ਊਚਾ,
ਭਗਵੰਤ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ।
ਆਗਿਆਕਾਰੀ।
ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ
ਸਦਾ ਕੁਰਬਾਨੀ।
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ
ਪਿਆਰਿਆ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ।
ਤੇਰਾ ਵਾਹਿਗੁਰੂ।
ਵਾਹਿਗੁਰੂ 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 ਜੀਓ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੈ ਹੋਈ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਕਰਨਾ ਨੂੰ ਦਵਾਵੈ ਧਾਏ, ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਉਹ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੇ ਗਿਆਨ ਸਰੂਪ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਜਿਹਨਾਂ ਹੱਠੀਆਂ ਜਪੀਆਂ ਤਪੀਆਂ, ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਸੁਣ ਕੇ ਅੰਗਦ ਕੀਤਾ, ਉਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਰਾਏ, ਖੋਪਰੀਆਂ ਲਹਾਈਆਂ, ਚਾਕੀਆਂ ਤੇ ਚੜੇ, ਤਲਵਾਰਾਂ ਦੇ ਨਾਲ ਚਲਾਏ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਗੁਰਧਾਮਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤਵਾਵੇ ਚਿਤਵਾਵੇ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਿਆਇਤ ਦੇਗ ਤੇਗ ਫਤਿਹ ਬਿਰਦ ਕੀਤਾ ਹੈ। ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੈਸ ਦਾਨ, ਰਹਿਤ ਦਾਨ, ਵਿਵੇਕ ਦਾਨ, ਭਰੋਸਾ ਦਾਨ, ਸਾਦਾ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਸਲਾਨ। ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ, ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ।
ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਕਰਦੇ ਰੱਖੇ ਆਪ ਅਕਾਲ ਪੁਰਖ ਵਾਹਿਗੁਰੂ ਜੀ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਆਪ ਜੀ ਦੇ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਇਹਨਾਂ ਦੇ ਖੁੱਲ੍ਹੇ ਦਰਸ਼ਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਨਿਮਾਣਿਆਂ ਦੇ ਮਾਣ ਸਤਿਗੁਰੂ ਜੀ, ਨਿਤਾਣਿਆਂ ਦੇ ਤਾਣ ਸਤਿਗੁਰੂ ਜੀਓ, ਨਿਉਟਿਆਂ ਦੀ ਓਟ ਸਤਿਗੁਰੂ ਜੀ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਆਪ ਜੀ ਦੇ ਹਜ਼ੂਰ ਅਗਰ ਭਾਵ ਅਰਦਾਸ ਬੇਨਤੀ ਜੋ ਮੇਰੀ ਵੰਦਨਾ ਹੈ ਸਤਿਗੁਰੂ ਜੀ, ਕਰੋ ਕਿਰਪਾ ਆਪਣੇ ਸੇਵਕਾਂ ਦੀਆਂ, ਆਪਣੇ ਸੇਵਾਦਾਰਾਂ ਦੀਆਂ, ਆਪਣੇ ਬੱਚਿਆਂ ਦੀਆਂ ਅਰਦਾਸਾਂ ਬੇਨਤੀਆਂ ਦਰ ਤੇ ਪ੍ਰਵਾਨ ਕਰੋ ਸਤਿਗੁਰੂ ਜੀ। ਆਪ ਜੀ ਨੇ ਬੜੀ ਹੀ ਮਹਾਨ ਅਪਾਰ ਕਿਰਪਾ ਕੀਤੀ ਹੈ ਮਹਾਰਾਜ ਜੀਓ। ਆਪ ਜੀ ਦੀ ਮਹਾਨ ਅਪਾਰ ਕਿਰਪਾ ਦਾ ਸਦਕਾ ਆਪ ਜੀ ਦੇ ਦਰ ਕਰਦੇ ਸਿੱਖ ਸੇਵਕ ਸਵਰਗਵਾਸੀ ਸਰਦਾਰ ਗੁਰਦੇਵ ਸਿੰਘ, ਉਹਨਾਂ ਦੇ ਪੁੱਤਰ ਭਾਈ ਗੁਰਧਿਆਨ ਸਿੰਘ ਅਤੇ ਸਾਰੇ ਪਰਿਵਾਰ ਦੇ ਵੱਲੋਂ ਸਤਿਗੁਰੂ ਜੀਓ ਆਪ ਜੀ ਦੇ ਮੁਬਾਰਕ ਚਰਨ ਆਪਣੇ ਗ੍ਰਹਿ ਵਿਖੇ ਪਵਾ ਕਰੋ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਰੇ। ਸ੍ਰੀ ਸੁਖਮਨੀ ਸਾਹਿਬ ਦੇ ਜਾਪ ਕਰਵਾਏ ਮਹਾਰਾਜ ਜੀ, ਆਪ ਦੇ ਬੱਚਿਆਂ ਕੋਲੋਂ, ਗੁਰਬਾਣੀ ਪੜ੍ਹਦਿਆਂ ਕੋਲੋਂ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਅੱਗੇ ਵਾਸਤੇ ਕਿਰਪਾ ਕਰਨੀ, ਸੁੱਧ ਸਪਸ਼ਟ ਗੁਰਬਾਣੀ ਆਪ ਉਚਾਰਨ ਕਰਵਾਉਣੀ ਸਤਿਗੁਰੂ ਜੀ। ਸਾਰੇ ਪਰਿਵਾਰ ਦੇ ਵੱਲੋਂ, ਸਾਰੇ ਸੇਵਾਦਾਰਾਂ ਵੱਲੋਂ, ਸੇਵਕਾਂ ਵੱਲੋਂ, ਸੇਵਾ ਕਰਦਿਆਂ ਕੋਲੋਂ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ ਦੇਣੀ, ਅੱਗੇ ਵਾਸਤੇ ਕਿਰਪਾ ਕਰਨੀ ਸਤਿਗੁਰੂ। ਸੁੱਧ ਸਪਸ਼ਟ ਸੇਵਾ ਆਪ ਕਰਵਾਉਣੀ, ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਸੁਮੱਤ ਬਖਸ਼ਣੀ ਜੀ, ਕਿਰਪਾ ਕਰਨੀ। ਸਾਰੇ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ ਕਲੇਸ਼ਾਂ ਵਿਘਨਾਂ ਪਾਪਾਂ ਦਾ ਨਾਸ਼ ਕਰਨਾ, ਭਜਨ ਬਾਣੀ ਦਾ ਪ੍ਰਕਾਸ਼ ਕਰਨਾ ਜੀ। ਪਰਿਵਾਰ ਦੇ ਵਿੱਚ ਏਕਤਾ ਇਤਫਾਕ ਮਿਲਵਰਤਨ ਪਿਆਰ ਬਣਾ ਕੇ ਰੱਖਣਾ, ਮਾਲੀ ਮਨੁੱਖੀ ਫਸਲਬਾੜੀ ਵਿੱਚ ਕਾਰੋਬਾਰਾਂ ਦੇ ਵਿੱਚ ਵਾਧੇ ਕਰਨੇ, ਧਨ ਲਕਸ਼ਮੀ ਦੇ ਵਾਧੇ ਕਰਨੇ ਮਹਾਰਾਜ ਜੀ ਕਿਰਪਾ ਕਰਨੀ। ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਬੱਚਿਆਂ ਨੂੰ ਲੰਮੀ ਆਯੂ ਬਖਸ਼ਿਸ਼ ਕਰਨੀ, ਬਹੂ ਬਚਨਾਂ ਤੇਰਾ ਵੀ ਬਚਨੀ ਦਾਤ ਬਖਸ਼ਣੀ, ਚੜ੍ਹਦੀ ਕਲਾ ਕਰਨੀ ਸਤਿਗੁਰੂ ਜੀਓ। ਦੇਸਾਂ ਵਿਦੇਸਾਂ ਦੇ ਵਿੱਚ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ ਤੇ ਸਹਾਇਤਾ ਕਰਨੀ, ਬੱਚਿਆਂ ਨੂੰ ਸਰੀਰ ਤੰਦਰੁਸਤੀ ਬਖਸ਼ਣੀ ਮਹਾਰਾਜ ਜੀਓ। ਸਾਰੇ ਪਰਿਵਾਰ ਨੂੰ ਆਪਣੇ ਚਰਨਾਂ ਕਮਲਾਂ ਦੀ ਪ੍ਰੀਤ ਬਖਸ਼ਣੀ, ਮਨ ਦੀਆਂ ਮਨੋਕਾਮਨਾ ਭਾਵਨਾ ਪੂਰੀਆਂ ਕਰਨੀਆਂ, ਕਿਰਪਾ ਕਰਨੀ ਜੀ। ਸਾਰੇ ਨਗਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਮਾਲੀ ਮਨੁੱਖੀ ਫਸਲਬਾੜੀ ਵਿੱਚ ਕਾਰੋਬਾਰਾਂ ਵਿੱਚ ਵਾਧੇ ਕਰਨੇ, ਸਾਰੇ ਨਗਰ ਦੀਆਂ ਸੰਗਤਾਂ ਦੇ ਵਿੱਚ ਏਕਤਾ ਇਤਫਾਕ ਮਿਲਵਰਤਨ ਪਿਆਰ ਬਣਾ ਕੇ ਰੱਖਣਾ ਮਹਾਰਾਜ ਕਰੋ ਕਿਰਪਾ ਜੀ। ਇਸੇ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਪਰਿਵਾਰ ਵੱਲੋਂ ਆਪ ਜੀ ਨੂੰ ਸੋਹਣੇ ਸੁੰਦਰ ਪੈਰ ਸਾਕੇ ਪਹਿਨਾਏ ਗਏ ਨੇ, ਆਪ ਜੀ ਨੇ ਅੰਗੀਕਾਰ ਕਰਨੇ। ਸੇਵਕਾਂ ਦੇ ਪਰਦੇ ਲੋਕ ਪਰਲੋਕ ਦੇ ਵਿੱਚ ਕੱਜਣੇ ਸਤਿਗੁਰੂ ਸਮੂਹ ਪਰਿਵਾਰ ਵੱਲੋਂ ਆਪ ਜੀ ਦੀ ਹਜ਼ੂਰੀ ਵਿੱਚ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਕੜਾਹ ਪ੍ਰਸਾਦ ਕੀ ਦੇਗ ਸਦਕੇ ਹਾਜ਼ਰ ਹੈ। ਆਪ ਜੀ ਕਿਰਪਾ ਕਰੋ, ਭੋਗ ਲਾਵੋ। ਭੋਗ ਲੱਗਿਆ ਹੋਇਆ ਪ੍ਰਸਾਦ ਸਮੂਹ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ
ਦਰ ਤੇ ਪ੍ਰਵਾਨ ਕਰਨੀਆਂ, ਦਲ ਫੁੱਲ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ, ਚੱਲੇ ਚੱਲੇ ਹੋਏ ਕਦਮ ਲੇਖੇ ਵਿੱਚ ਲਾਉਣੇ ਜੀ। ਮਨ ਦੀਆਂ ਮਨੋਕਾਮਨਾ ਭਾਵਨਾ ਪੂਰੀਆਂ ਕਰਨੀਆਂ, ਸਰਬੱਤ ਦੇ ਕਾਰਜ ਰਾਸ ਕਰਨੇ, ਇਹਨਾਂ ਮਕਾਨਾਂ ਦੀਆਂ ਚੜ੍ਹਦੀਆਂ ਕਲਾ ਕਰਨੀਆਂ। ਮਹਾਰਾਜ ਜੀ, ਆਪ ਜੀ ਕਿਰਪਾ ਕਰੋ। ਸੰਗਤਾਂ ਨੂੰ ਆਪ ਜੀ ਦੇ ਪਾਵਨ ਪਵਿੱਤਰ ਹੁਕਮ ਬਖਸ਼ ਕੇ ਨਜ਼ਰੋਂ ਨਜ਼ਰ ਨਿਹਾਲ ਕਰੋ, ਕਿਰਤਾਰਥ ਕਰੋ। ਸੇ ਪਿਆਰੇ ਮੇਲ ਜਿਨ੍ਹਾਂ ਮਿਲਿਆ ਕਰਕੇ ਆਪ ਜੀ ਦਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮਰਾ ਆਗਿਆ ਭਈ ਅਕਾਲ ਕੀ,
ਤਬੀ ਚਲਾਇਓ ਪੰਥ
ਸਭ ਸਿੱਖਣ ਕੋ ਹੁਕਮ ਹੈ।
ਗੁਰੂ ਮਾਨਿਓ ਗ੍ਰੰਥ
ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਬੋਧ ਹੈ।
ਪ੍ਰਗਟ ਗੁਰਾਂ ਕੀ ਦੇਹ ਹੋਤ ਸਭ ਸਮੈ
ਰਾਜ ਕਰੇਗਾ ਖਾਲਸਾ,
ਤਾਂ ਕੀ ਕਰੇ ਨਾ ਕੋਈ।
ਵਾਰ ਹੋਏ ਸਭ ਮਿਲਣਗੇ।
ਸਰਬ
ਵਾਹਿਗੁਰੂ ਨਾਮ ਜਹਾਜ ਹੈ,
ਚਲੇ ਸਮੁੰਦਰੀ ਪਾਰ,
ਜੋ ਸਰਦਾ ਕਰ ਸੇਮ ਦੇ,
ਤਾਰਕ ਤਾਰਨਹਾਰ,
ਜੋ ਸਰਦਾ ਕਰ ਸੇਮ ਦੇ।
ਤਾਰਕ ਤਾਰਨਹਾਰ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਵਾਹਿਗੁਰੂ ਸਾਹਿਬ ਜੀ। ਧੰਨ ਵਾਹਿਗੁਰੂ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ। ਹਉ ਬਲਿਹਾਰੀ ਸਤਿਗੁਰ ਸਰਣਾ। ਮੈਂ ਤਾਣ ਦੀਵਾਨ ਤੂੰ ਹੈ ਮੇਰਾ ਸੁਆਮੀ, ਮੈਂ ਤੁਧ ਆਗੈ ਅਰਦਾਸ। ਮੈਂ ਹੋਰ ਥਾਉ ਨਾਹੀ, ਕਿਸ ਪਹਿ ਕਰੂੰ ਬੇਨੰਤੀ। ਮੇਰਾ ਦੁੱਖ ਸੁਖ ਤੁਧ ਹੀ ਪਾਸ। ਸਤਨਾਮ ਵਾਹਿਗੁਰੂ।
ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ। ਜਾ ਕੋ ਓਟ ਤੁਹਾਰੀ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ। ਜਾ ਕੋ ਓਟ ਤੁਹਾਰੀ। ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੁਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਸੋ ਸੁਖੀਆ ਤਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਸੋ ਸੁਖੀਆ ਤਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੰਨੀਆਂ ਵੀ ਸੰਗਤਾਂ ਚਵਰ ਸੱਤਰ ਤਖਤਾਂ ਦੇ ਮਾਲਕ ਜੁਗੋ ਜੁਗ ਅਟਲ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸਾਡੇ ਬਹੁਤ ਹੀ ਸਤਿਕਾਰਯੋਗ ਸੋਹਣ ਨਿਵਾਸੀ ਸਰਦਾਰ ਗੁਰਦੇਵ ਸਿੰਘ, ਉਹਨਾਂ ਦੇ ਸੁਪੁੱਤਰ ਭਾਈ ਗੁਰਧਿਆਨ ਸਿੰਘ, ਉਹਨਾਂ ਦੇ ਗ੍ਰਹਿ ਵਿਖੇ ਪਹੁੰਚੀਆਂ ਹਨ। ਭਾਈ ਸਾਰੀਆਂ ਸੰਗਤਾਂ ਦਾ ਸਾਰੇ ਪਰਿਵਾਰ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਜੀ। ਇਸ ਵਕਤ ਸੰਗਤਾਂ ਦਾ ਅੰਮ੍ਰਿਤਮਈ ਪ੍ਰਸਾਦ, ਕੜਾਹ ਪ੍ਰਸਾਦ ਦੀ ਦੇਗ ਵਰਤੇਗੀ। ਉਸ ਤੋਂ ਉਪਰੰਤ ਸਾਰੀਆਂ ਸੰਗਤਾਂ ਨੂੰ ਪਰਿਵਾਰ ਦੇ ਵੱਲੋਂ ਬੇਨਤੀ ਹੈ ਭਾਈ ਕਿ ਸਰਬੱਤ ਸੰਗਤਾਂ ਨੇ ਗੁਰੂ ਕੇ ਲੰਗਰਾਂ ਦੇ ਵਿੱਚ ਪਹੁੰਚ ਕਰ ਪ੍ਰਸਾਦਾ ਪਾਣੀ, ਜਲ ਪਾਣੀ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਸਿੰਘ ਅਤੇ ਭਾਈ ਗੁਰਧਿਆਨ ਸਿੰਘ ਦੇ ਸਾਰੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬੀ ਸਿਮਰਜੀਤ ਸਿੰਘ ਮਾਨ।
ਠੀਕ ਆ। ਠੀਕ ਆ ਜੀ।
ਅੱਛਾ। ਗਿਆਨ ਬਿੱਟੂ ਮਾ।
ਹਾਂ, ਠੀਕ ਠਾਕ ਭਾਈ। ਹੋਰ ਸਿਮਰਜੀਤ?
ਠੀਕ ਠਾਕ ਵੀਰੇ।
ਵਧੀਆ ਵੀਰੇ, ਨਾਟਕ
ਠੀਕ ਠਾਕ ਵੀਰ ਜੀ, ਹੋਰ ਕਹਿੰਦੇ?
ਖਿੱਚ ਲਾ ਬਾਈ ਫੋਟੋ ਮੁੰਡਾ, ਖਿੱਚ ਲਾ। ਧੰਨਵਾਦ।
ਠੀਕ ਹੈ ਜੀ। ਇਹਨਾਂ ਕੋਲ ਤੋੜਾ ਹੈ ਭਾਈ, ਮੈਨੂੰ ਦੇ ਹੀ ਦੇਣਾ ਸੋ ਤਾਂ ਮੈਂ ਇਹਨਾਂ ਕੋਲ ਤੋੜਾ ਹੈ। ਮੈਂ ਕਿਹਾ ਤੁਸੀਂ ਉੱਥੇ ਵੀ ਨਹੀਂ ਆਉਂਦੇ।
ਜਮਾ ਪੱਕਿਆ ਪਿਆ।
ਉਹ ਭਾਈ, ਸਾਡੀ ਵੀ ਫੋਟੋ ਫੋਟੋ ਖਿੱਚ ਲਿਆ ਕਰ। ਅੱਛਾ, ਹਾਂ।